ਬਹੁਤ ਠੰਡ ਆ ਵੀ, ਬਹੁਤ ਠੰਡ ਆ। ਗੱਲ ਸੁਣਿਓ, ਮੈਂ ਚਾਹ ਪਾ ਕੇ ਰੱਖੀ ਹੋਈ ਹੈ, ਚੱਕ ਲਿਓ। ਮੇਰੀ ਵੀ ਚੱਕ ਲਿਓ, ਆਪਣੀ ਵੀ।
ਹਾਂ, ਇਹ ਬਹੁਤ ਠੰਡ ਹੈ, ਅੱਜ ਤਾਂ ਬਾਹਰ ਹੱਥ ਨਹੀਂ ਸਿੱਧੇ ਹੁੰਦੇ।
ਹਾਂ, ਠੰਡ ਦੇ ਦਿਨ ਵਾ, ਠੰਡ ਤਾਂ ਹੈਗੀ ਆ ਫਿਰ।
ਉਹ ਠੰਡ ਦੇ ਦਿਨ ਤਾਂ ਹੈਗੇ ਆ, ਪਰ ਇੰਨੀ ਵੀ ਠੰਡ ਨਹੀਂ ਹੋਣੀ ਚਾਹੀਦੀ।
ਹੂੰ। ਲੈ ਦੱਸ ਹੁਣ।
ਬੰਦਾ ਤਾਂ ਨਿਕਲ ਹੀ ਨਹੀਂ ਹੁੰਦਾ, ਇੰਨੀ ਠੰਡ ਲੱਗਦੀ ਆ।
ਤਾਂ ਹੈਗੀ ਆ।
ਇੰਨੀ ਠੰਡ ਵੀ ਨਹੀਂ ਹੋਣੀ ਚਾਹੀਦੀ, ਬੰਦੇ ਤਾਂ ਇਕੱਠੇ ਹੁੰਦੇ ਹੁੰਦੇ, ਲੋਕਾਂ ਦੇ ਤਾਂ ਕੱਟੇ ਬੱਚੇ ਵੀ ਸੁੰਗੜੇ ਪਏ ਆ, ਪਾਈਏ ਪਾਈਏ ਦੇ ਹੋ ਗਏ ਵਿਚਾਰੇ।
ਲੈ ਹੋਰ, ਤੂੰ ਤਾਂ ਕ- ਬੱਟ ਤਕੜੀਆਂ ਬੱਟੇ ਲੈ ਲੈ ਜੋਖਣ ਲੱਗਾ ਹੋਇਆ ਲੋਕਾਂ ਦੇ ਕੱਟੇ ਬੱਚਿਆਂ ਨੂੰ।
ਲੈ ਹੋਰ ਕਿਆ, ਠੰਡ ਬਹੁਤ ਆ, ਬਹੁਤ ਬੁਰਾ ਹਾਲ ਹੈ, ਬਾਹਰ ਨਹੀਂ ਹੱਥ ਸਿੱਧੇ ਹੁੰਦੇ।
ਹੋਰ।
ਅੱਜ ਵੀ ਕੰਮ ਤੇ ਜਾ ਹੁਣ ਮੈਂ ਦੇਖਦਾ ਉੱਧਰ ਜਾ ਕੇ ਆਉਣਾ ਬਿੱਟੂ ਹੋਣਾ ਚਾਚੇ ਵਾਲਾ, ਚਾਹ ਪੀ ਕੇ ਘੁੰਮ ਕੇ ਆਉਣਾ ਸੈਰ, ਨਾਲੇ ਕੰਮ ਦੇਖ ਕੇ ਆਉਣਾ, ਸੈਰ ਕਰਿਆ ਆਵਾਂ ਮਰਜ਼ੀ।
ਹਾਂ, ਇਹ ਤਾਂ ਹੈ। ਠੰਡ ਤਾਂ ਹੈਗੀ ਆ। ਠੰਡ ਹੈਗੀ ਬਹੁਤ ਆ, ਕੀ ਕਰੀਏ। ਚਲੋ। ਆਹੋ, ਚਲੋ।
ਮਾੜਾ ਜਿਹਾ ਘੁੰਮੇ ਆਈਏ, ਠੰਡੇ ਲੱਗੀ ਜਾਣੀ ਬੈਠੇ ਬੈਠੇ ਤਾਂ ਹੋਰ ਸਮਾਂ ਘੁੰਮ ਕੇ ਆਵਾਂ, ਨਾਲੇ ਜਾ ਕੇ ਆਉਣਾ ਉੱਧਰ ਬਿੱਟੂ ਵਾਲਾ।
ਬਹੁਤਾ ਦੂਰ ਨਾ ਜਾਇਓ, ਠੰਡ ਹੈਗੀ ਆ।
ਕੋਈ ਨੀ, ਕੋਈ ਨੀ, ਮਾੜਾ ਜਿਹਾ ਜਾਇਆ ਮਾਂ, ਘਰ ਬੈਠਿਆਂ ਬੈਠਿਆਂ ਨੂੰ ਹੁਣ ਠੰਡ 'ਚ ਕਿਹੜਾ ਬੁਰਾ ਹੋ ਜਾਣਾ।
ਤੁਸੀਂ ਫੋਨ ਚਲਾਈ ਜਾਂਦੇ ਆ, ਹੁਣ ਇਹਨੂੰ ਰੱਖ ਲਓ, ਆਦੇ ਲੱਗੇ ਆ।
ਲੈ ਹੋਰ ਤੂੰ ਕਿੱਧਰ ਚਲ ਗਈ ਸੀਗੀ?
ਘੰਟਾ ਹੋ ਗਿਆ ਮੈਂ ਇੱਥੇ ਸੀ, ਮੈਂ ਕਿੱਥੇ ਜਾਣਾ। ਗੱਲ ਸੁਣੋ, ਆਹ ਗੁਆਂਢੀਆਂ ਦੇ ਬੜਾ ਰੌਲਾ ਜਿਹਾ ਪੈਂਦਾ ਆ, ਨੂੰਹ ਪੁੱਤ ਨਾਲ ਖਨੀ ਲੜਦਾ ਉਹਨਾਂ ਦਾ ਬੁੜਾ।
ਹਾਂ। ਤੂੰ ਬਹਿ ਜਾ ਆਰਾਮ ਨਾਲ, ਐਵੇਂ ਨੀ ਲੋਕਾਂ ਦੀਆਂ ਬਿੜਕਾਂ ਲਈਦੀਆਂ।
ਮੈਂ ਮੈਂ ਕਿੱਥੋਂ ਬਿੜਕਾ ਲੈਣੀ, ਮੈਂ ਤਾਂ ਉੱਦਾਂ ਹੀ ਇੱਥੇ ਆਂਦੀ ਸੀਗੀ ਤਾਂ ਮੈਨੂੰ ਮਾੜਾ ਜਿਹਾ ਸੁਣਿਆ ਰੌਲਾ ਜਿਹਾ ਲੱਗਦੇ ਸੀਗੇ ਜਿੱਦਾਂ।
ਬਿੜਕਾਂ ਲੈਂਦੀ ਫਿਰਦੀ ਰਹਿੰਦੀ ਆ। ਦੱਸ, ਤੈਨੂੰ ਹੋਰ ਕੋਈ ਕੰਮ ਹੀ ਨਹੀਂ ਹੈਗਾ ਆਂਢੀਆਂ ਗੁਆਂਢੀਆਂ ਲੜਾਈ ਸੁਣਨ ਤੋਂ ਬਿਨਾਂ?
ਨਾ
ਤੈਨੂੰ ਉਹਦਾ ਕੀ ਸੁਣ ਗਿਆ ਉਹਨਾਂ ਦਾ, ਭਾਵੇਂ ਉੱਦਾਂ ਹੀ ਗੱਲਾਂ ਕਰਦੇ ਹੋਣ।
ਨਾ ਹੋਰ ਗੱਲਾਂ ਕਰਦੇ ਨਹੀਂ ਸੀਗੇ, ਉੱਚੀ ਉੱਚੀ ਰੌਲਾ ਪੈਂਦਾ ਸੀਗਾ।
ਹੂੰ। ਉਹ ਜਾਣਦੇ ਅੱਛਾ, ਅਗਲੇ ਘਰ ਭਾਵੇਂ ਗੱਲਾਂ ਕਰਦਾ, ਤੈਨੂੰ ਲੜਾਈ ਦਾ ਦੇਖਦਾ ਰਹਿੰਦਾ ਆ।
ਨਾ ਗੱਲਾਂ ਕਰਦੇ, ਹਾਂ ਇੰਨੀ ਉੱਚੀ ਉੱਚੀ ਗੱਲਾਂ ਕਰਨੀਆਂ।
ਹਾਂ। ਸਾਡਾ ਬਹਿ ਜਾ ਆਰਾਮ ਨਾਲ, ਕੁਛ ਨਹੀਂ ਐਵੇਂ ਨਹੀਂ ਕਿਸੇ ਦੀ ਸੁਣੀ ਦੀਆਂ।
ਨਹੀਂ ਮੈਨੂੰ ਕਹਿੰਦਾ ਤੂੰ ਲੋਕਾਂ ਦੀਆਂ ਬਿੜਕਾਂ ਲੈਂਦੀ, ਹੁਣ ਆਪ ਦੇਖੀ ਇਹ ਪੱਕਾ ਨਾ ਤੇ ਗੱਲਾਂ ਸੁਣਨ ਗਿਆ। ਮੈਨੂੰ ਕਹਿੰਦਾ ਬਿੜਕਾਂ ਲੈਂਦੀ ਆ, ਲੈ ਕੇ ਬਿੜਕਾਂ ਲੈਣੀ।
ਕੀ ਹੋਇਆ ਮੰਮੀ?
ਉਹ ਹੋਣਾ ਕੀ ਆ ਨਾ, ਉਹ ਭਰਾਵਾ ਮੈਂ ਉੱਥੇ ਆਂਦੀ ਸੀਗੀ ਤਾਂ ਉਹਨਾਂ ਦੇ ਰੌਲਾ ਜਿਹਾ ਪੈਂਦਾ ਸੀਗਾ ਗੁਆਂਢੀਆਂ ਦੇ, ਮੈਂ ਉੱਦੇ ਦੱਸਣ ਲੱਗ ਗਈ, ਮੈਂ ਕਿਹਾ ਉਹਨਾਂ ਦੇ ਲੱਗਦਾ ਲੜਾਈ ਹੁੰਦੀ ਆ, ਮੈਨੂੰ ਬੋਲਣ ਲੱਗ ਗਿਆ, ਕਹਿੰਦਾ ਲੈ ਤੂੰ ਐਵੇਂ ਲੋਕਾਂ ਦੀਆਂ ਬਿੜਕਾਂ ਲੈਂਦੀ ਰਹਿੰਦੀ ਆ।
ਡੈਡੀ ਬੋਲਦਾ ਸੀਗਾ। ਹੂੰ, ਆਹੋ।
ਹੁਣ ਆਪ ਦੇਖੀ ਪੱਕਾ ਉਹਨਾਂ ਦੀ ਉੱਥੇ ਖੜਾ ਹੋਣਾ, ਦੇਖ ਲਈ ਉਹਨਾਂ ਦੇ ਕੋਠੇ ਚੜ੍ਹਨ ਨੂੰ ਫਿਰਦਾ ਹੋਣਾ ਆ, ਸਾਨੂੰ ਕਹਿੰਦਾ ਤੂੰ ਬਿੜਕਾਂ ਕਹਿੰਦਾ ਤੂੰ ਲੈਂਦੀ।
ਉੱਥੇ ਹੀ ਖੜਾ ਹੋਣਾ, ਦੇਖੀ ਗੱਲਾਂ ਸੁਣਦਾ ਹੋਣਾ ਉੱਥੇ ਉਹਨਾਂ ਦੀਆਂ। ਆਹੋ। ਉੱਥੇ ਹੀ ਖੜਾ ਹੋਣਾ ਮੈਨੂੰ ਲੱਗਦਾ।
ਆਹੋ ਦੇਖੀ ਤਾਂ ਹੁਣ ਦੇਖ।
ਮੰਮੀ, ਮੈਂ ਦੇਖਦਾ, ਤੁਸੀਂ ਬੈਠੋ, ਮੈਂ ਦੇਖਦਾ ਕੋਈ।
ਮੰਮੀ ਉਹਦੇ ਉਹਦੇ ਦੇਖਦਾ ਡੈਡੀ, ਆਂਦੇ ਉਹਦੇ।
ਸੁਣਦਾ ਗੱਲਾਂ?
ਆਹੋ ਆਹੋ, ਗੱਲਾਂ ਸੁਣਦਾ ਉਹਦੇ।
ਦੇਖਿਆ ਸਾਨੂੰ ਕਹਿੰਦਾ ਸੀਗਾ।
ਉਹਦੇ ਉਹਦੇ।
ਯਾਰ ਉਹ ਦੇਖਿਆ, ਆਪ ਦੇਖ ਉਹਨਾਂ ਦੀ ਪੌੜੀ ਚੜਨ ਨੂੰ ਫਿਰਦਾ ਆ ਤਾਂ ਸਾਨੂੰ ਕਹਿੰਦਾ ਆ, ਕਹਿੰਦਾ ਬਿੜਕਾ ਲੈਂਦੀ ਆ ਮੈਨੂੰ।
ਆਹੋ।
ਕਿਆ ਬੰਬ ਕਿੱਧਰ ਗਿਆ?
ਆ ਇੱਥੇ ਸੀ ਆ, ਹੁਣੇ ਗਏ ਆ ਬਾਹਰ ਨੂੰ, ਉਹ ਮੱਝ ਕੋਲ ਹੁਣੇ ਆ।
ਅੱਛਾ ਦੇਖਦਾ ਮੈਂ, ਲੈ ਉਹ ਖੜਾ, ਮੈਨੂੰ ਲੱਗਦਾ ਗੁਆਂਢੀਆਂ ਦੀਆਂ ਗੱਲਾਂ ਸੁਣਦਾ, ਚੁਗਲੀਆਂ ਸੁਣਦਾ ਨਾ, ਕੰਧ ਨਾਲ ਦੇਖਦਾ ਤਾਂ ਕਿੱਦਾਂ ਕੰਨ ਲਾ ਕੇ ਖੜਾ।
ਨਹੀਂ ਨਹੀਂ, ਉਹ ਤਾਂ ਮੱਝ ਨੂੰ ਦੇਖਣ ਗਏ।
ਹਾਂ, ਮੈਨੂੰ ਲੱਗਦਾ ਮੈਂ ਦੇਖਦਾ। ਹੈ ਤੇਰੇ ਨਾਲ ਕਰਦਾ
ਤੂੰ ਯਾਰ ਡਰਾਈ ਕੀ ਗੱਲ ਆ?
ਤੂੰ ਲੱਗਿਆ ਗੁਆਂਢੀਆਂ ਦੀਆਂ ਚੁਗਲੀਆਂ ਸੁਣਨ।
ਉਹ ਨਾ ਮੈਂ ਤਾਂ ਪੱਠੇ ਪਾਉਣ ਆਇਆ ਸੀ।
ਤਾਂ ਮੈਨੂੰ ਪਤਾ ਜਿਹੜੇ ਤੂੰ ਪੱਠੇ ਪਾਉਂਦਾ, ਦੱਸ ਕਿੰਨਾ ਚਸਕਾ ਇਹਨੂੰ।
ਹਾਂ, ਉਹ ਭਰਾਵਾ, ਉਹ ਨਹੀਂ ਨਹੀਂ, ਉਹ ਭਰਾਵਾ ਛੱਡ, ਉਹ ਚੱਲ ਆ ਚਲੀਏ, ਪੱਠੇ ਪਾਉਣ ਲੱਗਾ ਮੈਂ।
ਉਹ ਲੈ, ਉਹ ਮੈਨੂੰ ਪਤਾ ਮੈਂ ਤੂੰ ਸੁਣਦਾ ਨਾ ਗੱਲਾਂ ਗੁਆਂਢੀਆਂ ਦੀਆਂ।
ਨਹੀਂ ਨਹੀਂ, ਪੱਠੇ ਪਾਉਣ ਲੱਗਾ ਸੀ ਮੈਂ ਕਿਹਾ ਪਸ਼ੂ ਦੇਖਦੇ ਆ।
ਤੂੰ ਵੀ ਬਸ ਨਾ ਬਸ। ਲੈ ਹੁਣ ਦੇਖ ਕਿੱਦਾਂ ਮੌਕਾ ਲੱਗਿਆ।
ਉਹ ਨਹੀਂ, ਐਵੇਂ ਮਾਰੀ, ਉਹ ਕਾਹਨੂੰ ਸੁਣੀ, ਆਪਾਂ ਕਾਹਨੂੰ ਸੁਣਨਾ।
ਲੈ ਮੈਂ ਤਾਂ ਆਇਆ ਸੀ ਦੇਖਣ, ਮੈਂ ਦੇਖਿਆ ਤੇ ਮੈਂ ਮੈਂ ਦੇਖਿਆ ਐਂ ਖੜਾ ਖੜਾ ਤਾਂ ਏਦਾਂ ਦੇਖ ਲੈ
ਉਹ ਨਹੀਂ ਨਹੀਂ, ਮੈਂ ਪੱਠੇ ਲੱਗਾ ਸੀ ਪਾਉਣ।
ਜਿੱਦਾਂ ਸੂਈਆ ਲੱਗਿਆ ਹੁੰਦਾ।
ਅੱਜ ਨਹੀਂ ਪੱਠੇ ਲੱਗਾ ਸੀ। ਉਹ ਜਿਹੜਾ ਕੱਟੀ ਦੇ ਰੱਖ ਦੇ।
ਚਲ ਉਹ ਵੀ ਤੇਰੇ ਨੂੰ ਦੇਖਦੀ ਮੈਂ ਗੁਆਂਢੀਆਂ ਦੀਆਂ ਗੱਲਾਂ ਸੁਣਦਾ। ਹਾਂ
ਆ ਗਿਆ ਪੁੱਤ ਆ।
ਚੱਲ ਸੁਣ ਲੈ ਸੁਣ ਲੈ ਭਰਾਵਾ।
ਉਹ ਭਰਾਵਾ ਛੱਡ, ਚੱਲ ਚੱਲ ਆ ਚਲੀਏ, ਛੱਡ। ਮੈਂ ਗੁਆਂਢੀਆਂ ਦੀਆਂ ਗੱਲਾਂ ਤੋਂ ਕੀ ਲੈਣਾ, ਆਪਾਂ ਕੀ ਲੈਣਾ, ਕੁਛ ਲੈਣਾ ਨਾ ਦੇਣਾ, ਛੱਡ ਪਰੇ। ਚੱਲ ਆ ਚਲੀਏ ਪੱਠੇ ਪਾ।
ਹੂੰ, ਲੈ ਹੁਣ ਦੇਖ ਕਿੱਦਾਂ ਕਰਨਾ ਪਿਆ।
ਉਹ ਨਹੀਂ ਨਹੀਂ,
ਹਾਂ
ਚੱਲ ਆ ਜਾ ਉਰੇ।
ਠੰਡੇ ਬੜੀ ਆ ਯਾਰ।
ਠੰਡ ਨੇ ਤਾਂ ਮੱਤ ਮਾਰੀ ਪਈ ਆ। ਹੂੰ ਹੂੰ, ਹੋਰ ਕਿੱਦਾਂ?
ਹੋਰ ਹੋਰ ਕਿਆ, ਠੰਡ ਬਹੁਤ ਹੈ। ਉੱਦਾਂ ਕੀ ਸੁਣਦਾ ਸੀ ਗੁਆਂਢੀਆਂ ਤੇ ਕੀ ਕਾਹਦੀ ਲੜਾਈ ਸੀ?
ਉਹ ਨਾ ਕੁਛ ਨਹੀਂ ਸੁਣਦਾ ਸੀ, ਮੈਂ ਬੈਠ ਜਰਾ, ਮੈਂ ਚਾਹ ਨੂੰ ਕਵਾਂ ਹੈ, ਚਾਹ ਪੀਨੇ ਆ।
ਹਾਂ ਅੱਛਾ ਯਾ ਥੋੜੀ ਥੋੜੀ ਬਣਾਈ ਫਿਰ।
ਕੋਈ ਨੀ, ਕੋਈ ਨੀ, ਥੋੜ੍ਹੀ ਥੋੜ੍ਹੀ।
ਵਾਹ ਲੈ ਬਈ। ਮੈਨੂੰ ਹੁਣ ਲੱਗਦਾ ਅਲਸੀ ਦੀਆਂ ਪਿੰਨੀਆਂ ਬਣਾਈ ਬਣਾ ਕੇ ਹਟਿਆ, ਬੜੀ ਮਹਿਕ ਆਉਂਦੀ ਹੈ ਪਿੰਨੀਆਂ ਦੀ। ਪੁੱਛਦਾ ਗੱਲੀ ਬਾਤੀ ਦੇਖਦਾ ਹੈ ਕਿਤੇ। ਆਹ ਲੱਗਦਾ ਰੱਖੀਆਂ ਢੱਕ ਕੇ। ਲੈ, ਹੈਗੀਆਂ ਪਿੰਨੀਆਂ, ਦੇਖਦੇ ਆ ਦੱਸਦੇ ਆ, ਪੁੱਛਦਾ ਗੱਲੀ ਬਾਤੀ ਇਹ ਦੱਸ ਦੇਵੇ। ਏਦਾਂ ਦੀ ਠੰਡ 'ਚ ਅਲਸੀ ਦੀਆਂ ਪਿੰਨੀਆਂ ਖਾਣ ਨੂੰ ਮਿਲੂਗੀਆਂ ਕੋਈ ਨਹੀਂ। ਦੇਖਦਾ ਗੱਲੀ ਬਾਤੀ ਗੱਲ ਛੇੜ ਕੇ।
ਹੋਰ ਸੁਣਾ ਕਿੱਦਾਂ ਹਾਲ?
ਹਾਂ ਬਸ ਵਧੀਆ ਆ।
ਕੰਮ ਕਾਰ ਕਿੱਦਾਂ?
ਕੰਮ ਕਾਰ ਯਾਰ ਕਾਹਦਾ, ਸਾਰੀ ਧੁੰਦੇ ਨਹੀਂ ਹਟਦੀ, ਕੰਮ ਸਵਾਹ ਕਰਨਾ ਬੰਦੇ ਨੇ, ਤੇਰੇ ਹੱਥੇ ਨਹੀਂ ਸਿੱਧੇ ਹੁੰਦੇ।
ਸਹੀ ਗੱਲ ਆ, ਠੰਡ ਬਹੁਤ, ਠੰਡ ਬਹੁਤ ਆ।
ਲੈ ਹੋਰ ਠੰਡ ਬਹੁਤ ਆ, ਹੱਥੇ ਨਹੀਂ ਸਿੱਧੇ ਹੁੰਦੇ, ਕੰਮ ਕਿੱਥੇ।
ਹੂੰ, ਠੰਡ ਦਾ ਹਾਂ, ਉਹ ਤਾਂ ਗੱਲ ਹੈ।
ਚੱਲ ਤੂੰ ਹੋਰ ਸੁਣਾਓ, ਗੁਆਂਢੀਆਂ ਤੇ ਕ- ਲੜਾਈ ਕਾਹਦੀ ਸੀ?
ਉਹ ਯਾਰ ਪਤਾ ਨਹੀਂ, ਮੈਂ ਸੌ ਕੇ ਠਾਤਾ, ਪਤਾ ਨਹੀਂ ਲੱਗਾ ਕੀ ਕੀਤਾ ਕੀ ਨਹੀਂ।
ਲੈ ਮੈਨੂੰ ਤਾਂ ਤੂੰ ਕਹਿੰਦਾ ਮੈਂ ਉੱਦੇ ਖੜਾ, ਇਹਦਾ ਮੈਂ ਸੁਣਦਾ ਗੱਲਾਂ ਹੀ ਸੀਗਾ ਤੂੰ।
ਉਹ ਹੁੰਦੀ ਸੀ ਅਮਰਜੀਤ ਵੀ ਦੱਸਦੀ ਸੀ ਲੜਾਈ ਹੁੰਦੀ ਆ।
ਅੱਛਾ
ਮੈਂ ਕਿਹਾ ਖਰੇ ਉਦਾਂ ਹੀ ਕਰਦੀ ਆ, ਉਹ ਹੁੰਦੀ ਸੱਚੀ ਸੀ।
ਅੱਛਾ,
ਮੈਂ ਕਿਹਾ ਚੱਲ ਸੁਣ ਲੈਂਦੇ ਕੀ ਹੁੰਦਾ। ਚੱਲ ਤੂੰ ਆ ਗਿਆ, ਪਤਾ ਨਹੀਂ ਲੱਗਾ ਕੀ ਕਿਹਾ ਕੀ ਨਹੀਂ।
ਮੈਂ ਤਾਂ ਅੱਗੇ ਦੇਖ ਲਿਆ, ਮੈਂ ਉਹ ਮੈਂ ਤਾਂ ਅੱਗੇ ਦੇਖਿਆ, ਮੈਂ ਕਿਹਾ ਜਦੋਂ ਦਬ ਕੇ ਆ, ਮੈਂ ਕਿਹਾ ਸੁਣਦਾ ਗੱਲਾਂ ਹੀ ਹੋਣਾ।
ਤਾਂ ਤੂੰ ਏਦਾਂ ਡਰਾਤਾ ਜਿੱਦਾਂ ਜਾਨ ਕੱਢਣੀ ਹੁੰਦੀ ਆ।
ਹੂੰ।
ਹਾਂ।
ਮੈਂ ਦੱਸ ਦਿੰਦਾ ਕਾਹਦੀ ਲੜਾਈ ਹੁੰਦੀ ਸੀ ਉਹਨਾਂ ਦੇ।
ਕਾਹਦੀ ਹੁੰਦੀ ਸੀ?
ਮੈਂ ਨਾ ਮੈਂ ਵੀ ਆਉਂਦਾ ਸੀ ਸੁਣ ਕੇ ਆਇਆ।
ਅੱਛਾ।
ਉਹ ਉਹਨਾਂ ਦੇ ਬਾਪੂ ਨੇ ਨਾ ਰਾਤੀ ਅਲਸੀ ਦੀਆਂ ਪਿੰਨੀਆਂ ਬਣਾਈਆਂ ਹੋਣੀਆਂ ਕਿਤੇ, ਰਾਤੀ ਹਨੇਰੇ ਹੋਏ ਬਣਾਉਂਦੇ ਰਹੇ, ਉਹ ਬਣਾ ਕੇ ਉਹਨੇ ਕਿਤੇ ਉੱਥੇ ਪੇਟੀ ਤੇ ਰੱਖਤੀਆਂ ਪਿੰਨੀਆਂ, ਉੱਥੋਂ ਰਾਤੀ ਹੋ ਗਈਆਂ ਚੋਰੀ।
ਹੂੰ। ਅੱਛਾ। ਹੂੰ। ਅੱਛਾ। ਠੀਕ ਆ।
ਤੇ ਹੁਣ ਉਹ ਕਦੀ ਬੜੀ ਨੂੰਹ ਪੁੱਤ ਨਾਲ ਲੜਦਾ ਵੀ ਤੁਸੀਂ ਪਿੰਨੀਆਂ ਚੋਰੀ ਕਰ ਲਈਆਂ, ਕਦੀ ਵੱਡੇ ਨਾਲ ਲੜਦਾ ਵੀ ਮੇਰੀਆਂ ਪਿੰਨੀਆਂ ਤੁਸੀਂ ਚੋਰੀ ਕਰ ਲਈਆਂ।
ਹੂੰ। ਛੋਟੇ ਨਾ ਕਦੇ ਬੜੇ ਨਾ। ਫਿਰ ਪਿੰਨੀਆਂ ਹੀ ਆ, ਬਾਪੂ ਨੇ ਬਣਾਈਆਂ ਸਾਲੇ ਵੀ ਰਲ ਕੇ ਖਾ ਲੈਂਦੇ, ਚੋਰੀ ਕਰਨ ਦੀ ਕੀ ਲੋੜ ਸੀਗੀ?
ਆਹ ਦੇਖ ਲੈ ਆਪਣੇ ਘਰ 'ਚ ਚੋਰੀ।
ਮੈਂ ਤਾਂ ਆਪਣੇ ਘਰ ਦੇ ਚੋਰੀ ਕਰਕੇ ਬਹਿ ਗਿਆ, ਵੀ ਰਲ ਕੇ ਖਾ ਲੈਂਦੇ।
ਮੈਂ ਤੈਨੂੰ ਦੱਸਾਂ ਦੱਸਾਂ ਪਿੰਨੀਆਂ ਪੁੰਨੀਆਂ ਕਿਸੇ ਨੇ ਚੋਰੀ ਨਹੀਂ ਕੀਤੀਆਂ।
ਹਾਂ।
ਉਹਨਾਂ ਦਾ ਭਰਾਵਾ ਬਾਪੂ ਰੱਖ ਕੇ ਭੁੱਲ ਗਿਆ।
ਅੱਛਾ। ਭੁੱਲ ਗਿਆ ਰੱਖ ਕੇ।
ਹਾਂ ਭੁੱਲ ਗਿਆ, ਉਹਨੂੰ ਭੁੱਲ ਗਿਆ ਚੇਤਾ।
ਹਾਂ।
ਉਹ ਪੇਟੀ ਤੁਹਾਡੀ ਤੇ ਰੱਖ ਗਿਆ ਪਿੰਨੀਆਂ ਦੀ ਪਰਾਤ ਆਲਸੀ ਦੀਆਂ ਦੀ। ਤੇ ਹੁਣ ਉਹ ਲੜੀ ਕਦੀ ਆਪਣੇ ਨਿਆਣਿਆਂ ਨਾਲ ਜਾਂਦਾ, ਕਦੀ ਛੋਟੀ ਬਹੂ ਨਾਲ, ਕਦੀ ਬੜੀ ਬਹੂ ਨਾਲ, ਤੁਸੀਂ ਕੱਢ ਲਈਆਂ ਤੁਸੀਂ। ਹੁਣ ਮੈਂ ਜਾ ਕੇ ਦੱਸਦਾ ਵੀ ਭਰਾ ਬਾਪੂ ਪਿੰਨੀਆਂ ਦਾ ਤੂੰ ਬਿੱਟੂ ਕੀ ਪੇਟੀ ਤੇ ਰੱਖਿਆ ਆ।
ਉਹ ਭਰਾਵਾ ਅੱਛਾ, ਮੰਨ ਗਿਆ ਤੇਰੀ ਸਕੀਮ ਨੂੰ।
ਕੀ ਗੱਲ ਹੋਈ?
ਜਾਣੀ ਮਤਲਬ ਤੈਨੂੰ ਮੈਂ ਖਾ ਗਿਆ, ਸਾਡੇ ਪਿੰਨੀਆਂ ਬਣੀਆਂ। ਤੂੰ ਉੱਦਾਂ ਕਹਿ ਭਾਈ ਪਿੰਨੀਆਂ ਖਿਲਾਵੋ, ਉਹਨਾਂ ਦੀ ਲੜਾਈ ਸਾਡੇ ਪਾਉਣੀ ਤੈਂ ਗੱਲ।
ਅਵਲ ਤੇ ਮੈਂ ਦੱਸਾਂ ਯਾਰ, ਜੇ ਤੁਸੀਂ ਗੁਆਂਢੀਆਂ ਦੀਆਂ ਬਿੜਕਾਂ ਰੱਖ ਸਕਦੇ ਆ, ਅਸੀਂ ਵੀ ਤਾਂ ਤੁਹਾਡੀਆਂ ਰੱਖੇ ਸਕਦੇ, ਤੁਹਾਡੇ ਘਰ ਕੀ ਹੁੰਦਾ?
ਅੱਛਾ। ਇਹ ਤਾਂ ਗੱਲ ਹੈ ਜੀ, ਜਾਣੀ ਆਹ ਤੂੰ ਵੀ ਨੀ ਘੱਟ ਸਾਡੇ ਨਾਲ ਆਇਆ ਘੱਟ ਨਾ ਕਾ ਜਾਣੀ।
ਹਾਂ ਮੈਂ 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 ਆਹ ਫਿਰ ਤੈਨੂੰ ਦੱਸਾਂ ਹੋਇਆ ਕੀ, ਜਦੋਂ ਤੂੰ ਮੈਨੂੰ ਬਹਾ ਕੇ ਚਲ ਗਿਆ, ਮੈਨੂੰ ਸਮੈਲ ਜੀ ਆਈ।
ਹੂੰ।
ਮੈਂ ਕਿਹਾ ਅਲਸੀ ਦੀਆਂ ਪਿੰਨੀਆਂ, ਮੈਂ ਕਿਹਾ ਮੈਂ ਦੇਖੀਆਂ ਪੇਟੀ ਤੇ ਪਈਆਂ, ਮੈਂ ਕਿਹਾ ਗੱਲੀ ਬਾਤੀ ਪੁੱਛਦਾ ਉਹ ਤਾਂ ਹੋਰ ਇੱਥੇ ਭਰਾਵਾ ਆਪਾਂ ਕਹਿੰਦਾ ਕੈਮਰੇ ਲਵਾਏ ਤੁਹਾਡੇ ਘਰ।
ਹਾਂ। ਅੱਛਾ ਅੱਛਾ। ਅੱਛਾ, ਜਾਣੀ ਤਾਂ ਮੈਂ ਆ ਗਿਆ ਤੈਨੂੰ, ਮੈਂ ਕਹਾ ਤਾਂ ਦੇਖ ਲਾ ਪੇਟੀ ਸਾਡੀ ਤੇ ਪਈਆਂ ਨਾ ਪਿੰਨੀਆਂ, ਤੂੰ ਦੇਖ ਲਈਆਂ ਹੋਣੀਆਂ।
ਹਾਂ ਹਾਂ ਮੈਂ ਤਾਂ ਹੀ ਮੈਂ ਦੇਖ ਦੇਖ ਕੇ ਆਇਆ। ਹਾਂ
ਮੈਂ ਕਿਹਾ ਉਹ ਬਾਪੂ ਸਾਡੀ ਉਹਨਾਂ ਦਾ ਮ- ਸਾਡੇ ਉਹਨਾਂ ਦਾ ਬਾਪੂ ਸਾਡੀ ਪੇਟੀ ਤੇ ਕਿੱਦਾਂ ਰੱਖ ਜਾਊਗਾ?
ਉਹ ਮੈਂ
ਵਾਹ ਬਈ। ਅਮਰਜੀਤ ਆ ਜਾ,
ਦੇਖ ਲਾ ਵੀ ਕਰੇ ਲਿਆ ਪਤਾ ਵਾ ਆਪਾਂ ਪਿੰਨੀਆਂ ਦਾ।
ਸੁਣ ਲਾ ਗੱਲ।
ਕੀ ਹੋ ਗਿਆ?
ਉਹ ਪਿੰਨੀਆਂ ਦੀ ਪਰਾਤ ਤੋਂ ਲੜਾਈ ਗੁਆਂਢੀਆਂ ਤੇ ਹੁੰਦੀ ਸੀਗੀ, ਮੁੰਡਾ ਉਹਨਾਂ ਦਾ ਰੱਬ- ਬਾਪੂ ਰੱਖ ਕੇ ਭੁੱਲ ਗਿਆ ਉੱਥੇ ਕਿ ਪੇਟੀ ਤੇ।
ਹਾਂਜੀ। ਅੱਛਾ। ਅੱਛਾ।
ਉਹ ਹੁਣ ਨਿਆਣਿਆਂ ਨਾਲ ਲੜੀ ਜਾਂਦਾ, ਰੱਖ ਗਿਆ ਰਾਤੀ ਕਿਤੇ ਹਨੇਰੇ ਹੋਏ ਤੁਹਾਡੀ ਪੇਟੀ ਤੇ ਪਿੰਨੀਆਂ ਦੀ ਪਰਾਤ।
ਅੱਛਾ, ਇਹਨੂੰ ਪਤਾ ਲੱਗ ਗਿਆ ਜਾਣੀ ਕਿ ਅਸੀਂ ਪਿੰਨੀਆਂ ਬਣਾਈਆਂ ਆ।
ਆਹੋ, ਪਿੰਨੀਆਂ
ਹਾਂ
ਲੈ, ਅਸੀਂ ਖਿਲਾਣੀਆਂ ਹੀ ਸੀ ਤੈਨੂੰ, ਅਸੀਂ ਕਿਹੜਾ ਤੈਨੂੰ ਨਹੀਂ ਖਿਲਾਣੀਆਂ ਸੀ, ਅੱਗੇ ਵੀ
ਦੇਖ ਲਈਆਂ।
ਉਹ ਤਾਂ ਅਸੀਂ ਉਹ ਤਾਂ ਅਸੀਂ ਖਾਈ ਦੀਆਂ ਹੀ ਆ।
ਜਦੋਂ ਬਣਾਈ ਦੀਆਂ ਖਿਲਾਈ ਦੀਆਂ ਹੀ ਆ।
ਚਲੋ ਇਹ ਮੈਂ ਤਾਂ ਕਿ ਲੜਾਈ ਸੁਣਦਾ ਗੁਆਂਢੀਆਂ ਦੀ, ਹੁਣ ਕਹਿੰਦਾ ਨਹੀਂ ਮੈਂ ਨਹੀਂ ਸੁਣਦਾ ਜੀ।
ਨਾ, ਇਹ ਤਾਂ ਜਨਾਨੀਆਂ ਨਾਲੋਂ ਵੀ ਭੈੜਾ ਆ। ਇਹ ਤਾਂ ਉਹਨਾਂ ਦੀ ਕੰਧ 'ਚ ਵੜਨ ਨੂੰ ਫਿਰਦਾ ਸੀਗਾ, ਮੈਨੂੰ ਹਜੇ
ਮੈਂ
ਗੱਲ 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 ਸੱਚੀ ਸੀ ਉਦਾਂ ਨਾ।
ਕਹਿੰਦਾ ਬਿੜਕਾਂ ਲੈਂਦੀ।
ਮੈਂ ਆਰਾਮ ਨਾਲ ਜਦ ਹੁੰਦੀ ਸੀ ਫਿਰ ਮੈਂ ਕਿਹਾ ਚੱਲ ਸੁਣ ਲੈਂਦੇ ਆ, ਮੈਂ ਲੜਾਈ
ਬਹਿ ਜਾ ਆਰਾਮ ਨਾਲ।
ਉਦਾਂ ਮੇਰੀ ਗੱਲ ਸੁਣ, ਕਿਸੇ ਦੀਆਂ ਘਰ ਦੀਆਂ ਕਿਸੇ ਦੇ ਘਰ ਦੀਆਂ ਏਦਾਂ ਬਿੜਕਾਂ ਨਹੀਂ ਰੱਖੀ ਦੀਆਂ।
ਹੁੰਦੀ ਹੈ।
ਹੁਣ ਤੂੰ ਜਿੱਦਾਂ ਕੰਧ 'ਚ ਵੜ ਕੇ ਉਹਨਾਂ ਦੀ ਖੜਾ ਦੀ, ਅਗਲਾ ਚੜ ਕੇ ਮਾਰਦਾ ਗੁਆਂਢੀ ਤੇਰੇ ਇੱਟ।
ਤੇ ਤੂੰ ਸਾਡੇ ਕੀ ਸੁਣਦਾ ਨਾ ਕਿਸੇ ਪੰਚਾਇਤ ਨੂੰ ਦੱਸਣ ਜੋਗਾ ਨਾ ਬਾਤ ਤਾਂ।
ਆਹੋ।
ਹੂੰ। ਮੈਂ ਅਸੀਂ ਕਹਿਣਾ ਆਪਣੇ ਘਰ ਸਕੇ ਵਖਣੇ
ਮੁੜ ਕੇ ਮਗਰ ਸਾਨੂੰ ਜਾਣਾ ਹੀ ਪੈਣਾ ਸੀ ਉੱਥੇ। ਇਹ ਵੀ ਕਿਹਾ ਦੇਗਾ ਇਹ ਤਾਂ ਗੁਆਂਢੀਆਂ ਦੇ ਤਾਂ ਕੰਧ 'ਚ ਬੜੇ ਚੁਗਲੀਆਂ ਸੁਣਨੇ ਨੂੰ, ਇਹ ਨਹੀਂ ਬਿੜਕਾਂ ਰੱਖੀ ਦੀਆਂ ਹੁੰਦੀਆਂ। ਅਗਲਾ ਮਾਰਦਾ ਤੇਰੇ ਇੱਟ।
ਫੇਰ ਪਾੜ ਦਿੰਦਾ ਅਗਲਾ।
ਹਾਂ,
ਭਰਾਵਾ ਗੱਲ ਤੇਰੀ ਸੱਚੀ ਆ, ਬੁੜਾ ਹੈਗਾ ਵੀ ਉਹਨਾਂ ਦਾ ਲੜਾਕਾ ਆ।
ਹੈਗਾ ਲੜਾਕਾ।
ਹੋਰ ਬਹੁਤ ਲੜਾਕਾ ਉਹਨਾਂ ਦਾ ਬੁੜਾ।
ਹੋਰ ਕਿਆ,
ਲਾ ਹੁਣ ਮੈਂ ਹੁਣ
ਮੈਨੂੰ ਕਹਿੰਦਾ ਬਿੜਕਾ ਲੈਂਦੀ।
ਬੁੜੀ ਵੀ ਏਦਾਂ ਹੀ, ਦੋਏ ਤੀਵੀਂ ਆਦਮੀ ਭਰਾਵਾ ਬਹੁਤ ਲੜਾਕੇ ਆ।
ਹੁਣ ਮੈਂ ਦੱਸਾਂ ਜਾ ਕੇ ਵੀ ਤੁਹਾਡੇ ਪਿੰਨੀਆਂ ਦਾ ਤੂੰ ਉਹਨਾਂ ਦੇ ਰੱਖਿਆ।
ਉਹ ਭਰਾਵਾ ਨਹੀਂ, ਚਾਹ ਬਣਾ ਇਹਨੂੰ, ਨਾਲੇ ਪਿੰਨੀਆਂ ਖਿਲਾਓ ਨਾਲੇ ਚਾਹ ਬਣਾਓ।
ਆਹੋ, ਲਿਆ ਮੈਂ ਚਾਹ ਬਣਾਣੀ ਆ।
ਹਾਂ,
ਹੋਰ ਉਹ ਬਹਿ ਜਾ ਭਰਾਵਾ, ਉਹਨਾਂ ਦੇ ਨਾਲ ਦੱਸੀ ਰੱਬ ਦੇ ਵਾਸਤੇ, ਸਾਡਾ ਸਿਰ ਉਹਨੇ ਤਾਂ ਕੀ ਪਾਣਾ ਲੱਗਦਾ, ਤੈਂ ਬਣਵਾ ਦੇਣਾ ਆ।
ਮੈਂ ਕਹਿੰਦਾ ਆਪੇ ਜੇ
ਹੋਰ ਜਾ ਲਿਆ ਚਾਹ
ਆਹੋ।
ਜ਼ਿਆਦਾ ਮੇਰੇ ਆ ਪਿੰਨੀਆਂ ਖਲਾ ਦੋ, ਨਹੀਂ ਤਾਂ ਹੁਣ ਆਇਆ ਆ ਗੁਆਂਢੀਆਂ ਦਾ ਬਾਪੂ ਤੁਹਾਡੇ ਘਰ।
ਰੱਖ। ਨਹੀਂ ਨਹੀਂ ਭਰਾਵਾ, ਉਹ ਚਾਹ ਵੀ ਬਣਾਉਣੇ ਭਰਾਵਾ, ਪਿੰਨੀਆਂ ਵੀ ਖਿਲਾਉਣੇ ਤੈਨੂੰ। ਹੋਰ ਰੱਬ ਦੇ ਵਾਸਤੇ ਜਾ।
ਹਾਂ
ਹੋਰ ਇਹਨੇ ਨਵੇਂ ਤੂੰ ਚੰਗਾ ਉਧਰ ਬੇੜਕਾ ਸੁਣਨ ਚੱਲ ਗਈ ਨਾ ਨੰਗੀ ਸੀ ਉਹ।
ਮੈਂ ਕਿੱਥੋਂ ਬਿੜਕਾ ਲੈਣ ਗਈ? ਮੈਂ ਤਾਂ ਨੰਗੀ ਸੀਗੀ, ਮੈਨੂੰ ਤਾਂ ਤਾਂ ਆਵਾਜ਼ ਆਈ, ਮੈਂ ਤਾਂ ਤਾਂ ਤੁਹਾਡੇ ਨਾਲ ਗੱਲ ਕੀਤੀ।
ਮੈਂ ਪੱਠੇ ਪਾਉਣ ਲੱਗਿਆ, ਜਦ ਪੱਠੇ ਲੱਗਿਆ ਪਾਉਣ ਤਾਂ ਮੈਂ ਦੇਖਿਆ ਤਾਂ ਉਹ ਸੱਚੀ ਲੜਦੇ ਸੀ, ਮੈਂ ਵੀ ਸੁਣ ਲੱਗ ਪਿਆ।
ਹਾਂ, ਤਾਂ ਹੀ ਤੁਸੀਂ ਕੰਧ 'ਚ ਵੜ ਗਏ ਹੈਂ ਉਹਨਾਂ ਦੇ।
ਹਾਂ, ਇਹ ਆ ਗਿਆ, ਇਹਨੇ ਆ ਕੇ ਡਰਾ ਤਾ, ਕੀ ਕਰਦੋ? ਮੈਂ ਕਿਹਾ ਦੇਖੀ ਭਰਾਵਾ ਕਿਤੇ।
ਫੇਰ ਤੁਸੀਂ ਇੰਨਾ ਡੂੰਘੇ ਆਈ ਨਾ ਸੁ- ਸੁਣਨ ਲੱਗ ਗਏ ਉਹਨਾਂ ਦੀਆਂ
ਹਾਂ,
ਚੱਲ ਮਾੜਾ ਮੋਟਾ ਸੁਣ ਹੀ ਲੈਂਦਾ ਬੰਦਾ, ਅਸੀਂ ਕਿਹੜਾ ਉਹਨਾਂ ਦੇ ਘਰ ਚੱਲ ਗਏ ਆ, ਆਪਣੇ ਘਰ ਜੋ ਮਰਜ਼ੀ ਕਰੀਏ ਅਸੀਂ।
ਲੜਾਈਆਂ।
ਅਗਲੇ ਦੀ ਕੰਧ 'ਚ ਨਹੀਂ ਨਾ ਵੜ ਜਾਣਾ ਵੀ ਅਗਲਾ ਜਦੋਂ ਜਿੱਦਾਂ ਜ਼ੋਰ ਪਾੜ ਪਾਉਂਦੇ ਤਾਂ ਪਾੜ ਪਾਉਣ ਫਿਰਦਾ ਵੀ ਮੈਂ ਦੇਖ ਕੇ ਆਵਾਂ ਅੰਦਰ ਜਾ ਕੇ।
ਸਹੀ ਗੱਲ ਹੈ, ਸਹੀ ਗੱਲ।
ਹਾਂ,
ਠੀਕ ਆ ਭਰਾਵਾ, ਚੱਲ ਤੂੰ ਚਾਹ ਰੱਖ ਛੱਡ ਭਰਾਵਾ,
ਲਿਆਓ ਪਿੰਨੀਆਂ ਦੇਖੀਏ ਕਿੱਦਾਂ ਦੀਆਂ ਬਣਾਈਆਂ।
ਪਿੰਨੀਆਂ ਖਿਲਾਓ ਇਹਨੂੰ ਨਾਲੇ। ਤੇ
ਡੈਡੀ ਲੈ ਜਾਵਾਂ ਫਿਰ ਮੈਂ ਦੋ ਕੁ?
ਕਿਆ?
ਮੈਂ ਸਕੂਲੇ ਜਾਣਾ, ਮੈਂ ਕਿਹਾ ਹਰਮਨ ਨੂੰ ਖਿਲਾ ਦੂੰਗਾ ਇੱਕ ਅੱਧੀ।
ਅੱਛਾ, ਤੇ ਉਹ ਭਰਾਵਾ ਤੂੰ ਸਿੱਧਾ ਹੀ ਦੱਸ ਦੇ ਵੀ ਡੈਡੀ ਪਿੰਨੀਆਂ ਲੈ ਜਾਵਾਂ।
ਅੱਛਾ, ਗੁਆਂਢੀਆਂ ਨੇ ਬੁੜੇ ਵਾਲੀਆਂ ਮੰਗਦਾ ਪਿੰਨੀਆਂ।
ਇਹ ਇਹ ਨਾ ਘਾਟੀ ਤੋਂ ਮਗਰੋਂ ਉਤਰਿਆ, ਮੈਂ ਕਿ ਇਹਨੂੰ ਪਹਿਲਾਂ ਆ ਗਿਆ, ਇਹਨੂੰ ਦੇਖ ਲਈਆਂ ਪਿੰਨੀਆਂ।
ਹਾਂ,
ਹੋਰ
ਇਹਨੇ ਤੈਨੂੰ ਕਿਹਾ ਹੋਣਾ ਵੀ ਭਾਜੀ ਨੂੰ ਨਾ ਦੱਸੀ।
ਨਾ ਨਾ ਭਰਾਵਾ, ਉਦਾਂ ਹੀ ਬਸ ਮੇਰੇ ਨਿਆਣਾ ਲਕੋ ਰੱਖਦਾ ਆ।
ਨਹੀਂ ਨਹੀਂ। ਹਾਂ, ਅੱਛਾ, ਲਗੋ ਰੱਖਦਾ।
ਆਹੋ, ਤੈਨੂੰ ਤਾਂ ਦੇਣੀਆਂ ਹੀ ਆ, ਤੂੰ ਕਾਹਦੇ ਖਾਵਾ? ਚਾਹ ਬਣਦੀ ਆ, ਖਾਂਦੇ ਨਾਲ ਪੀਂਦੇ।
ਚੱਲ ਲੈ ਜਾ ਲੈ ਜਾ, ਨਹੀਂ ਤਾਂ ਮੈਂ ਗੁਆਂਢੀਆਂ ਦਾ ਬਾਪੂ ਭੇਜ ਦੇਣਾ, ਮੈਂ ਤੈਨੂੰ ਦੱਸਾਂ।
ਉਹ ਭਰਾਵਾ ਇਹਨੇ ਲੜਾਈ ਕਰਵਾ ਦੇਣੀ ਸਾਡੇ ਵੀ ਸਾਡੇ ਉਹ।
ਚਲੋ ਮੈਂ ਚੱਲਦਾ।
ਚੱਲ ਠੀਕ ਆ।
ਹੂੰ
ਆਪਣੀ ਵੀਰ ਆ ਵੀ ਚੱਕ,
ਹੂੰ ਉਹ ਨਾ ਭਰਾਵਾ, ਇੱਕੋ ਮਸੀ ਖਾਦੀ ਕੱਛੂਆਂ ਵਰਗੀਆਂ ਤਾਂ ਪਿੰਨੀਆਂ ਬਣਾਈਆਂ ਤੁਸੀਂ।
ਉਹ ਫੜ, ਉਹ ਫਿਰ ਪਿੰਨੀਆਂ ਗਰਮ ਹੀ ਹੁੰਦੀਆਂ ਆ।
ਕੱਛੂ ਵੀ ਗਰਮੇ ਹੁੰਦੇ ਭਰਾਵਾ। ਨਾ ਬਸ। ਹਾਂ,
ਅਮਰਦੀ ਦਾ ਲੈ ਫੜ, ਚੱਕ ਲਾ, ਮੱਖੀ ਮੁੱਖੀ ਨਾ ਬੈਠ ਜਵੇ।
ਮੈਂ ਇੱਕ ਖਾਧੀ, ਮੈਂ ਤਾਂ ਇੱਕ ਖਾ ਲਈ, ਐ ਨਹੀਂ ਖਾ ਹੁੰਦੀਆਂ, ਤੈਨੂੰ ਪਤਾ ਹੀ ਆ।
ਉਹ ਭਰਾਵਾ ਮੈਂ ਕਿਹਾ ਤੂੰ ਕਹੀਂ ਨਾ ਵੀ ਖਰਿਆ ਖਲਾਈਆਂ ਨਹੀਂ, ਉਹਨਾਂ ਦੀ ਲੜਾਈ ਸਾਡੇ ਲੱਗਿਆ ਸੀ ਗਲ ਚ ਪਾਉਣਾ ਹੈ ਪਿੰਨੀਆਂ ਦੀ ਖਾਤਰ।
ਨਹੀਂ ਨਹੀਂ, ਦੱਸ ਉਹਦਾ ਮਜ਼ਾਕ ਕਰਦੇ ਸੀ, ਤੈਨੂੰ ਪਤਾ ਹੀ ਆ।
ਚੱਲ ਕੋਈ ਨੀ, ਚੱਲ ਠੀਕ।
ਚਲੋ।
ਤੇ ਕਿੰਨੀਆਂ ਤੁਸੀਂ ਕਿੱਧਰ ਚਲੇ ਗਏ ਸੀਗੇ?
ਉਹ ਮੈਂ ਗਿਆ ਤਾਂ ਸੈਰ ਕਰਨ ਸੀ ਉੱਧਰ, ਮੈਂ ਆਹ ਚਾਚੇ ਕੇ ਚਲ ਗਿਆ ਬਿੱਟੂ ਦੇ।
ਅੱਛਾ,
ਹਾਂ, ਉਹ ਉੱਥੇ
ਠੰਡ ਹੀ ਬਹੁਤ ਆ।
ਠੰਡ ਗੁਆਂਢੀਆਂ ਦੀਆਂ ਲੱਗਿਆ ਗੱਲਾਂ ਸੁਣਨ।
ਅੱਛਾ, ਪਿੰਨੀਆਂ ਤਾਂ ਚੱਲ ਚਾਚੀ ਨੇ ਬਣਾਉਣੀਆਂ ਤਾਂ ਦੇਈ ਜਾਂਦੀ, ਅੱਗੇ ਕਿਹੜਾ ਨਹੀਂ ਦੇ ਕੇ ਜਾਂਦੇ।
ਉਹ ਦੇ ਤਾਂ ਜਾਂਦੀ, ਮੈਨੂੰ ਪਤਾ। ਮੈਂ ਹੁਣ ਹਾਸਾ ਮਜ਼ਾਕ ਵੀ ਤਾਂ ਆਪਾਂ ਆਪਣੇ ਬੰਦਿਆਂ ਨਾਲ ਕਰਨਾ, ਹੁਣ ਦੂਜੇ ਨਾਲ ਥੋੜਾ ਕਿਸੇ ਨਾਲ ਕਰ ਹੁੰਦਾ।
ਹਾਂ ਫੇ ਹਾਂ, ਇਹ ਤਾਂ ਗੱਲ ਹੈਗੀ ਆ।
ਇਹ ਤਾਂ ਹੈਗਾ। ਹੋਰ ਉਹਦਾ ਹੱਸ ਪਿਆ ਉਹ ਚਾਚੀ ਉਹਦਾ ਕਹਿੰਦੀ ਇਹਦਾ ਬੰਦਾ ਜਨਾਨੀਆਂ ਦਾ ਵੀ ਭੈੜਾ।
ਚੱਲ ਦੇਈ ਜਾਣੀ ਆ ਚਾਚੀ ਨੇ ਪਿੰਨੀਆਂ।
ਕਾਹਦੇ ਕਾਹਦੇ ਜੇ
ਗੁਆਂਢੀਆਂ ਦੀਆਂ ਗੱਲਾਂ ਸੁਣਦਾ ਚਾਚਾ ਦੱਸ ਇਹ ਕਿਆ ਕਰਨਾ ਹੈ।
ਓਏ ਆ ਵਾਹ ਆਜੂ ਵੀ ਸਮਾਂ ਦੇਖੇ, ਉਹ ਆਜੂ ਕਰੇ ਡੈਡੀ ਮੈਂ ਲੈ ਜਾਵਾਂ ਡੈਡੀ, ਮੈਂ ਦੋ ਕੁ ਲੈ ਜਾਵਾਂ। ਉਹ ਜਦ ਮੇਰੇ ਤੋਂ ਮੇਰੇ ਮੇਰੇ ਸਾਹਮਣੇ ਪਿੰਨੀਆਂ ਵੀ ਨਾ ਕਵੇ।
ਅੱਛਾ।
ਉਹ ਫਿਰ ਉਹ ਕਹਿੰਦਾ, ਉਹ ਦੱਸ ਦੇ ਭਰਾਵਾ, ਕਹਿੰਦਾ ਇਹਨੂੰ ਇਹਨੂੰ ਕਹਿੰਦਾ ਪਤਾ ਹੀ ਲੱਗ ਗਿਆ ਪਤਾ ਵੀ ਆਪਾਂ ਪਿੰਨੀਆਂ ਬਣਾਈਆਂ।
ਅੱਛਾ। ਆਹੋ। ਪਿੰਨੀਆਂ ਬਣਾਈਆਂ ਦੱਸ।
ਹਾਂ ਚਲੋ।
ਸਰਦੀਆਂ ਦੇ ਪਿੰਨੀਆਂ ਦਾ ਹੁੰਦਾ ਉੱਦਾਂ ਤੋਹਫਾ ਹੀ ਆ ਸਰਦੀਆਂ ਦਾ।
ਹਾਂ, ਪਿੰਨੀਆਂ ਵੀ ਚੰਗੀਆਂ ਮੋਟੀਆਂ ਮੋਟੀਆਂ ਬਣਾਈਆਂ ਚਾਚੀ ਨੇ।
ਚਲੋ। ਚੱਲ।
ਪਿੰਨੀਆਂ ਕਿਹੜਾ ਛੋਟੀਆਂ, ਚਾਚੀ ਨੇ ਐਡੀਆਂ ਐਡੀਆਂ ਪਿੰਨੀਆਂ ਬਣਾਈਆਂ ਕੱਚੂ ਵਰਗੀਆਂ, ਮੇਰੇ ਕੋਲ ਤਾਂ ਇੱਕ ਮਸੀਂ ਖਾ ਹੋਈ।
ਦੱਸ ਤੂੰ। ਚੱਲ ਪਿੰਨੀਆਂ ਤਾਂ ਛੋਟੀਆਂ ਵੱਡੀ ਜਿਹਦੇ ਚਾਚੀ ਨੇ ਦੇਈ ਜਾਣੀਆਂ। ਚਾਚੀ ਹੋਰ ਹੱਸਦੀ ਸੀਗੀ, ਕਹਿੰਦੇ ਤੁਹਾਡੀ ਮੈਰਿਜ ਐਨਵਰਸਰੀ ਆ ਰਹੀ ਆ, ਇਸ ਵਾਰ ਪਾਰਟੀ ਲੈਣੀ ਆ ਕਹਿੰਦੇ।
ਅੱਛਾ। ਉਹ ਕੋਈ ਨਹੀਂ, ਪਾਰਟੀ ਦੇ ਦਿੰਦੇ ਆ, ਕਰ ਲਓ ਗੱਲ, ਕੋਈ ਨਹੀਂ ਸਲਾਹ। ਜਿੱਥੇ ਕਹੋਗੇ ਪਾਰਟੀ ਇੱਥੇ ਖਾਣੀ ਇੱਥੇ ਖਿਲਾ ਦਿੰਦੇ ਆ, ਬਾਹਰ ਪਾਰਟੀ ਲੈਣੀ ਬਾਹਰ ਦੇ ਦੇਵਾਂਗੇ, ਕੋਈ ਨਹੀਂ।
ਆਹੋ ਕਹਿੰਦੇ ਸੀਗੇ।
ਕਰ ਲਓ ਗੱਲ, ਕੋਈ ਨਹੀਂ।
ਆਹੋ ਚੱਲ ਦੇਖਦੇ, ਮੈਂ ਕਹਿੰਦੀ ਆ।
ਮੈਨੂੰ ਲੱਗਦਾ ਉਹਨਾਂ ਦੇ ਵੀ ਵੱਡੇ ਮੁੰਡੇ ਦਾ ਜਨਮ ਦਿਨ ਕਹਿਣਾ, ਇਕੱਠੇ ਹੀ ਕਰ ਲੈਂਦੇ ਹਾਂ।
ਆਹੋ।
ਆਹੋ, ਕਹਿਣਾ ਆ ਜਾਓ ਇਕੱਠੇ ਆ, ਤੁਸੀਂ ਸਾਨੂੰ ਪਾਰਟੀ ਦੇ ਦਿਓ, ਅਸੀਂ ਤੁਹਾਨੂੰ ਪਾਰਟੀ ਦੇ ਦਿੰਦੇ ਹਾਂ। ਹਾਂ
ਆਹੋ, ਵੱਟਵਾ ਖਰਚਾ ਹੋ ਜਾਊਗਾ।
ਹਾਂ ਚਲ ਠੀਕ ਠੀਕ ਹੈ, ਦੇਖਦੇ ਹਾਂ।
ਚਲੋ ਦੇਖਦੇ ਆ ਕਿਆ ਕਹਿੰਦੇ ਆ। ਠੀਕ। ਹੋਰ ਪਿੰਨੀਆਂ ਖਤਮ ਹੋ ਗਈਆਂ?
ਹੋਰ ਪਿੰਨੀਆਂ ਕੀ ਕਰਨ ਵਿਚਾਰੀਆਂ, ਰੋਜ਼ ਸਵੇਰੇ ਸ਼ਾਮ ਤਾਂ ਪਿੰਨੀਆਂ ਪਿੰਨੀਆਂ।
ਚਲੋ ਪਿੰਨੀਆਂ ਦੀ ਛੱਡੋ, ਪਾਰਟੀ ਦੀ ਦੱਸੋ ਕਿਵੇਂ ਕਰਨੀ ਆ? ਘਰੇ ਹੀ ਕਰੀਏ ਕੁਛ ਕਿ ਰੈਸਟੋਰੈਂਟ ਚੱਲਦਾ?
ਦੇਖ ਲਓ ਕਿੱਦਾਂ ਕਰਨੀ ਆ ਤੁਸੀਂ।
ਆਹੋ ਕਹਿੰਦੇ ਸੀਗੇ ਵੀ ਮੁੰਡੇ ਦਾ ਜਨਮ ਦਿਨ ਵੀ ਆ, ਸਾਡੀ ਮੈਰਿਜ ਐਨਵਰਸਰੀ, ਚੱਲ ਇਕੱਠੇ ਕਰ ਲੈਂਦੇ ਹਾਂ।
ਲੈ ਮੇਰੀ ਗੱਲ,
ਦੇ ਦੇਖ
ਆਹੋ ਚਲੋ।
ਇਹ ਮੈਨੂੰ ਕਹਿੰਦੀ ਵੀ ਚਾਚੀ ਕਹਿੰਦੀ ਸੀ ਤੁਹਾਡੀ ਮੈਰਿਜ ਐਨਵਰਸਰੀ ਆਉਣ ਵਾਲੀ ਆ, ਕਿ ਪਾਰਟੀ ਲੈਣੀ ਤੁਹਾਡੀ ਕੋਲ।
ਲਓ ਕਿੱਦਾਂ।
ਮੈਂ ਕਿਹਾ ਰਲ ਕੇ ਕਰ ਲੈਂਦੇ ਹਾਂ ਉਹਨਾਂ ਦਾ ਜਨਮ ਦਿਨ, ਮੈਂ ਕਿਹਾ ਫਰਮਾਨ ਸਿੰਘ ਦਾ, ਮੈਂ ਕਿਹਾ ਇਕੱਠੇ ਕਰ ਲੈਂਦੇ ਹਾਂ।
ਰਲ ਕੇ ਕਰ ਲੈਂਦੇ, ਕੋਈ ਗੱਲ ਨਹੀਂ। ਹਾਂ, ਇਕੱਠਿਆਂ ਦਾ ਹੀ ਨਾਲੇ ਜਨਮ ਦਿਨ ਤੇ ਨਾਲੇ
ਆਹੋ ਇਕੱਠੇ ਕਰ ਲੈਂਦੇ, ਕੋਈ ਨੀ।
ਹਾਂ ਨਾਲੇ ਹਾਂ ਹੋਰ ਕਿਆ, ਦੇਖ ਲਓ ਇੱਥੇ ਕਰਨੀ ਇੱਥੇ ਕਰ ਲਓ, ਮੈਂ ਰੈਸਟੋਰੈਂਟ ਜਾਣਾ ਉੱਥੇ ਜਾਣੇ ਆ।
ਪਾਰਟੀ ਕਰ ਲੈਂਦੇ, ਕੋਈ ਗੱਲ ਨਹੀਂ। ਹੂੰ। ਉੱਥੇ ਚਲੇ ਚੱਲਦੇ ਹਾਂ, ਕੋਈ ਗੱਲ ਨਹੀਂ।
ਹੋਰ ਕਿਆ,
ਐਤਕੀ ਫੇਰ ਰੈਸਟੋਰੈਂਟ ਕਰ ਲੈਂਦੇ ਹਾਂ।
ਹੋਰ ਕਿਆ
ਦੇਖ ਲਓ ਕਿੱਥੇ ਕਰਨੀ ਆ, ਕਰ ਲੈਂਦੇ, ਕੋਈ
ਹੋਰ।
ਕਰ ਲੈਂਦੇ ਆ।
ਨੀ।
ਚੱਲ ਹੋਰ ਪਾਰਟੀ ਤਾਂ ਹੋ ਗਈ, ਉਹ ਪਿੰਨੀਆਂ ਕਿੱਦਾਂ ਮੁੱਕ ਗਈਆਂ ਕਿ ਹੈਗੀਆਂ?
ਪਿੰਨੀਆਂ ਵਿਚਾਰੀਆਂ ਕੀ ਕਰਨ, ਪਿੰਨੀਆਂ ਤਾਂ ਅੱਧੀਆਂ ਰਹਿ ਗਈਆਂ। ਜਦੋਂ ਦੇਖ ਲਓ ਹੱਥ 'ਚ ਪਿੰਨੀ, ਸਵੇਰੇ ਦੁਪਹਿਰੇ ਸ਼ਾਮ ਪਿੰਨੀਆਂ ਹੀ ਪਿੰਨੀਆਂ।
ਉਹ ਖਾਣੀਆਂ ਹੀ ਸੀਗੀਆਂ, ਹੁਣ ਕਿਤੇ ਉਹ ਲੋਹੜੀ ਤੇ ਪਾਣੀ ਸੀਗੀ ਉਹਨਾਂ ਦੀ। ਹੈਂ ਦੱਸ,
ਖਾਣੀਆਂ ਇੰਨੀਆਂ ਥੋੜ੍ਹੀ
ਦੱਸ
ਕੋਈ ਗੱਲ ਲੱਗੀ ਉਹ ਕਰਨ।
ਖਾਈਦੀਆਂ ਹੁੰਦੀਆਂ।
ਉਹ ਚੱਲ ਖਾਣੀਆਂ ਤਾਂ ਚੱਲ ਠੀਕ ਆ, ਉਹ ਤਾਂ ਗਰਮ ਹੁੰਦੀਆਂ ਪਿੰਨੀਆਂ, ਐਵੇਂ ਖਾ ਖਾ ਕੇ ਗਰਮੀ ਨਾ ਪਾ ਲਈ।
ਇੰਨੀ ਜ਼ਿਆਦਾ ਥੋੜ੍ਹੀ ਵੀ ਹਰ ਵੇਲੇ ਪਿੰਨੀਆਂ ਹੀ ਖਾਈ ਜਾਣੀਆਂ।
ਉਹ ਭਰਾਵਾ ਉਹਦਾ ਇਲਾਜ ਹੈਗਾ ਸਾਡੇ ਕੋਲ।
ਹਾਂ।
ਸਵੇਰ ਨੂੰ ਪੰਜ ਵਜੇ ਉੱਠ ਖੜੀਦਾ ਅਸੀਂ।
ਅੱਛਾ।
ਪੰਜ ਵਜੇ ਉੱਠ ਕੇ ਮੱਝ ਚੋ ਕੇ ਫਿਰ ਘੁੰਮਣ ਜਾਈਦਾ ਆ।
ਨਾ
ਅਸੀਂ ਅਸੀਂ
ਪਿੰਨੀਆਂ ਠੰਡੀਆਂ ਕਰਦੇ ਆ।
ਜਾਣੀ ਠੰਡੀਆਂ ਕਰ ਲੈਂਦੇ ਹਾਂ।
ਠੰਡੀਆਂ ਕਰ ਠੰਡੀਆਂ ਕਰਕੇ ਠੰਡੀਆਂ ਕਰਕੇ ਖਾ ਕੇ ਠੰਡੀਆਂ
ਪਿੰਨੀਆਂ ਠੰਡੀਆਂ ਨਾਲੋਂ ਨਾਲ ਹੁੰਦੀਆਂ।
ਫੇਰ ਵੀ ਫੇਰ ਵੀ ਗਰਮ
ਕਰ ਲਈਦੀਆਂ।
ਆਹੋ।
ਹੁੰਦੀਆਂ, ਧਿਆਨ ਰੱਖੀ।
ਆਹੋ।
ਹਾਂ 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 ਹੋਰ ਕੀ, ਕੁਛ ਇੱਦਾਂ ਆ, ਮੈਂ ਸੈਰ ਕਰਕੇ ਕਹਿੰਦੇ, ਕੁਛ ਗੁਆਂਢੀਆਂ ਦੀਆਂ ਗੱਲਾਂ ਸੁਣ ਕੇ ਵੀ ਆਪਾਂ ਕਰ ਲਈਆਂ ਠੰਡੀਆਂ।
ਨਹੀਂ, ਕੁਝ ਨਹੀਂ ਹੁੰਦਾ, ਹੁਣ ਤਾਂ ਅਸੀਂ ਕਰ ਲਈਆਂ ਠੰਡੀਆਂ। ਉਹ ਹਾਂ, ਉਹ ਚੱਲ ਛੱਡ ਯਾਰ, ਹੁਣ ਤੁਸੀਂ ਉਹੀ ਗੱਲ।
ਹੋਰ ਦੇਖਿਆ ਕਿੱਦਾਂ ਉੱਥੇ ਕੰਧ 'ਚ ਬੜੇ ਉਹ ਸੀਗੇ ਇਹ ਗੱਲਾਂ ਸੁਣਨ।
ਆਹ ਗੰਧ ਜੇ ਬੜਿਆ ਜਾਂਦਾ।
ਕਿੱਡੇ ਕਰਦੇ ਇਹ ਤੀਵੀਆਂ ਨਾਲੋਂ ਵੀ ਭੈੜੀਆਂ ਇਹਨਾਂ ਦੀਆਂ ਆਦਤਾਂ।
ਦੱਸ।
ਕਰਦੀ ਕੀ ਆ ਇਹ? ਜਾਂ ਦੇਖ ਲਓ ਉਦੋਂ ਹੀ ਬੈਠ ਨੂੰ ਨਾ ਆਰਾਮ ਨਾਲ।
ਲੈ ਹੋਰ
ਨਾ ਫੇਰ ਤੁਸੀਂ ਕਰਦੇ ਹੀ ਆ ਏਦਾਂ।
ਬੇਇੱਜ਼ਤੀ ਕਰਦੀ ਰਹਿੰਦੀ ਹਰ ਵੇਲੇ।
ਮਿੱਟੀ ਵਾਲੀ ਇਹ ਚ ਕਿਹੜੀ ਗੱਲ?
ਲਓ ਚਲੇ ਤੇ ਬੇਇੱਜ਼ਤੀ ਵਾਲੀ ਕਿਹੜੀ ਗੱਲ ਸੁਣਦਾ ਤਾਂ ਮੈਂ ਮੈਂ ਵੀ ਸੁਣੀਆਂ ਹੀ ਆ ਤੇਰੀਆਂ, ਤੈਨੂੰ ਦੇਖਿਆ ਗੱਲਾਂ ਸੁਣਦੇ ਨੂੰ।
ਹਾਂ।
ਉਹ ਯਾਰ ਪੱਠੇ ਪਾਉਣ ਗਿਆ ਉੱਥੇ ਮੈਂ ਖੜ ਗਿਆ।
ਉਹ ਨਾ ਚੜੋ ਮੈਂ ਹੁਣ ਲਾ ਪਿਆ ਗੁੱਸਾ ਕਰ, ਐਵੇਂ
ਨਾ।
ਹੋਰ
ਗੁੱਸਾ ਕਰਕੇ ਨਾ ਦੌੜ ਜਾਵੇ।
ਆ ਪਿੰਨੀਆਂ ਨਾਲ ਤਾਂ ਰੰਗ ਕੀ ਲਾਲ ਹੋਣਾ, ਇਹ ਗੁਆਂਢੀਆਂ ਨੇ ਗੱਲਾਂ ਸੁਣ ਸੁਣ ਕੇ ਇਹ ਕਹਿੰਦੇ ਨੇ ਕਿਹੜਾ ਰੰਗ ਹੋਇਆ ਹੋਇਆ।
ਹਾਂ ਦੇਖ ਲਓ, ਸਾਂਵਲਾ ਜਿਹਾ ਰੰਗ ਹੋ ਗਿਆ ਇਹਦਾ।
ਉਹ ਸਾਂਵਲਾ ਜਿਹਾ ਸਾਂਵਲਾ ਜਿਹਾ ਹੋ ਗਿਆ ਰੰਗ।
ਵਾਹ।
ਰੰਗ ਵੀ ਸਾਂਵਲਾ ਜਿਹਾ ਹੋ ਗਿਆ ਮੁੰਡੇ ਦਾ।
ਹਾਂ।
ਉਹ ਮੇਰਾ ਸਾਂਭਲਾ ਜਾ ਨੀ, ਮੇਰਾ ਸਾਂਭਲਾ ਜਾ ਨੀ, ਮੇਰਾ ਸਾਂਭਲਾ ਰੰਗ ਨਾ ਤੂੰ ਜਾਣੀ, ਨੀ ਮਾਂ ਤੇਰੀ ਮੈਨੂੰ ਚੰਨ ਆਖਦੀ, ਨੀ ਸੱਸ ਮੈਨੂੰ, ਨੀ ਸੱਸ ਮੇਰੀ, ਨੀ ਸੱਸ ਮੇਰੀ, ਨੀ ਸੱਸ ਮੇਰੀ ਮੈਨੂੰ ਚੰਨ ਆਖਦੀ, ਨੀ ਆਏ ਨੀ ਕਹਿੰਦੀ ਧੰਨ ਧੰਨ ਆਖਦੀ।
ਵਾਹ ਜੀ ਵਾਹ।
ਲੈ ਪਾਰਟੀ ਤਾਂ ਜਦੋਂ ਹੋ ਗਈ ਹੋ ਗਈ ਤਾਂ ਰੌਣਕਾਂ ਹੀ ਲਾਤੀਆਂ ਲੈ ਵੀ ਆਹ ਖਾੜਾ ਹੀ ਲਾਤਾ ਫੜ ਕੇ।
ਹਾਂ, ਵਾਹ ਜੀ ਵਾਹ। ਹਾਂ,
ਲੱਗ ਗਿਆ ਨਜ਼ਾਰਾ, ਵੱਜ ਗਿਆ।
ਐਵੇਂ ਵੱਜ ਗਿਆ ਨੀ, ਇੱਕ ਵਾਰੀ ਹੋਰ ਹੋਣੀ ਚਾਹੀਦੀ।
ਨਾ ਪਿੰਨੀਆਂ ਪਿੰਨੀਆਂ ਦੀ ਠੰਡਕ।
ਹੈਂ?
ਹਾਂ
ਲੈ ਵੇ ਇੱਕ ਵਾਰੀ
ਹਾਂ
ਆਹ ਪਤਾ ਹੁਣ
ਹੋਰ।
ਹਾਂ, ਹੋਰ
ਲੱਗ
ਉਹ
ਹੋਰ।
ਆਹ ਪਤਾ ਲੱਗਦਾ ਹੁਣ ਪੀ- ਪਿੰਨੀਆਂ ਖਾਧੀਆਂ ਆ।
ਸਦਕੇ ਲੈ ਵੇ, ਲੈ ਵੇ ਸੁਣ।
ਹਾਂ,
ਮੇਰਾ ਸਾਂਭਲਾ ਜਾ, ਮੇਰਾ ਸਾਂਭਲਾ ਜਾ, ਮੇਰਾ ਸਾਂਭਲਾ ਰੰਗ ਨਾ ਤੂੰ ਜਾਣੀ, ਨੀ ਮਾਂ ਮੈਨੂੰ, ਨੀ ਮਾਂ ਮੈਨੂੰ ਮੇਰੀ ਚੰਨ ਆਖਦੀ, ਨੀ ਧੰਨ ਧੰਨ ਆਖਦੀ, ਨੀ ਸੀਬੋ ਧੰਨ ਧੰਨ ਆਖਦੀ, ਨੀ ਸੱਸ ਮੇਰੀ ਮੈਨੂੰ ਚੰਨ ਆਖਦੀ।
ਵਾਹ ਜੀ ਵਾਹ। ਵਾਹ ਜੀ ਵਾਹ, ਵਾਹ ਵਾਹ।
ਹਾਏ ਲਓ ਵੇ
ਲੈ ਵੇ
ਲੈ ਵੀ ਵਾਹ ਵਾਹ।
ਵਧੀਆ।
ਆਹ ਹੋ ਗਿਆ ਤਾਂ ਪਤਾ ਲੱਗਿਆ ਪਿੰਨੀਆਂ ਦਾ ਅੰਦਰ ਹੈਗਾ।
ਬਹੁਤ ਵਧੀਆ।
ਹੈਗਾ।
ਐਵੇਂ ਕਿੰਨਾ ਗੁੱਸਾ ਤਾਂ ਨਹੀਂ ਨਾ ਕੀਤਾ?
ਮੈਂ
ਕਰਨਾ
ਨਾ ਜੀ।
ਕਾਹਨੂੰ ਗੁੱਸਾ ਕਰਨਾ।
ਵੀ ਨੀ ਗਾ। ਤੇ ਮੈਂ ਕੀਤਾ ਗੁੱਸਾ? ਕੀਤਾ ਨਹੀਂ ਨਾ, ਮੈਂ ਠੀਕ ਹੈ।
ਝੋਟਾ ਚੱਕਿਆ ਵੀ ਲੈ।
ਮੈਂ ਜਿੱਦਾਂ ਚੱਕਿਆ ਇਹਨੇ ਆ, ਮੈਂ ਕਿਹਾ ਰਹਿ ਕੇ ਤੇ ਸਿਰੇ ਨਾ ਪੜ ਪਏ ਚੱਕ ਕੇ।
ਉਹ ਨਹੀਂ, ਮੈਂ ਕਿਹਾ ਇਹ ਸ਼ੁਗਲ ਕਰ ਲਈਏ ਘੜੀ ਕੁ।
ਚੱਲ
ਚਲੋ
ਹਾਂ, ਹਾਸਾ
ਸਹੀ ਆ।
ਏਦਾਂ ਹੀ ਹੁੰਦਾ ਏ, ਹੋਰ ਕਿਆ, ਏਦਾਂ ਹੀ ਹੁੰਦਾ।
ਮਜ਼ਾਕ ਕਰ ਲਈਏ ਤੇ ਆਪਾਂ ਪਾਰਟੀ ਵੀ ਖਾਣੀ ਆ।
ਨਾ ਸਹੀ
ਮਨੋਰੰਜਨ ਪਹਿਲਾਂ ਹੋ ਗਿਆ।
ਮੈਂ ਕਿਹਾ ਪਿੰਨੀਆਂ ਜ਼ਿਆਦੇ ਖਾਧੀਆਂ, ਥੱਲੇ ਕਰ ਦਵਾਂ ਪਹਿਲਾਂ ਤਾਂ ਮੇਰੀ ਸਲਾਹ ਦੀ ਹੈ।
ਸਹੀ ਗੱਲ। ਚਲ।
ਚਲੋ ਜੀ।